ਕਪੂਰਥਲਾ ਮੁਹੱਲਾ ਇਲਾਕੇ 'ਚ ਵੱਖ-ਵੱਖ ਥਾਵਾਂ 'ਤੇ ਬੰਦ ਪਏ ਸੀਵਰੇਜ ਸਿਸਟਮ ਕਾਰਨ ਇਲਾਕੇ ਦੇ ਲੋਕ ਗਰੀਬੀ ਦੀ ਜ਼ਿੰਦਗੀ ਜਿਉਣ ਲਈ ਮਜਬੂਰ ਨਜ਼ਰ ਆ ਰਹੇ ਨੇ। ਦੂਜੇ ਪਾਸੇ ਨਗਰ ਨਿਗਮ ਕਪੂਰਥਲਾ ਕੋਲ ਬੰਦ ਪਏ ਸੀਵਰੇਜ ਸਿਸਟਮ ਨੂੰ ਖੋਲ੍ਹਣ ਲਈ ਆਪਣੀ ਮਸ਼ੀਨਰੀ ਹੈ, ਪਰ ਉਹ ਵੀ ਖਰਾਬ ਪਈ ਹੈ। ਕਪੂਰਥਲਾ ਗਲੀ ਮੁਹੱਲਾ ਖੇਤਰ ਦੇ ਵੱਖ-ਵੱਖ ਵਾਰਡਾਂ ਵਿੱਚ ਸੀਵਰੇਜ ਸਿਸਟਮ ਬੰਦ ਹੋਣ ਕਾਰਨ ਸੀਵਰੇਜ ਦਾ ਗੰਦਾ ਪਾਣੀ ਲੋਕਾਂ ਦੇ ਘਰਾਂ ਦੇ ਬਾਹਰ ਅਤੇ ਅੰਦਰ ਪਹੁੰਚ ਗਿਆ ਹੈ। ਬੰਦ ਪਏ ਸੀਵਰੇਜ ਦਾ ਗੰਦਾ ਪਾਣੀ ਖੜਾ ਹੋਣ ਕਾਰਨ ਗੰਦਗੀ ਕਾਰਨ ਲੋਕਾਂ ਦਾ ਘਰਾਂ ਤੋਂ ਬਾਹਰ ਨਿਕਲਣਾ ਤੇ ਖਾਣਾ ਪੀਣਾ ਵੀ ਮੁਸ਼ਕਲ ਹੋ ਗਿਆ ਹੈ। ਬੰਦ ਪਏ ਸੀਵਰੇਜ ਸਿਸਟਮ ਕਾਰਨ ਖੜਾ ਗੰਦਾ ਪਾਣੀ ਘਰਾਂ ਦੀਆਂ ਕੰਧਾਂ ਦੀ ਨੀਂਹ ਨੂੰ ਕਮਜ਼ੋਰ ਕਰ ਰਿਹਾ ਹੈ। ਤਾਜ਼ਾ ਮਾਮਲਾ ਥਾਣਾ ਸਿਟੀ ਕਪੂਰਥਲਾ ਦੇ ਸਾਹਮਣੇ ਥਾਣਾ ਸਿਟੀ ਕਪੂਰਥਲਾ ਦੇ ਵਾਰਡ ਨੰਬਰ 25 ਕਪੂਰਥਲਾ ਦੇ ਮੁਹੱਲੇ ਡਾਕਟਰ ਸਾਦਕ ਅਲੀ ਦਾ ਹੈ, ਜਿੱਥੇ ਪਿਛਲੇ ਕਈ ਦਿਨਾਂ ਤੋਂ ਇਲਾਕੇ ਦਾ ਸੀਵਰੇਜ ਸਿਸਟਮ ਬੰਦ ਹੋਣ ਕਾਰਨ ਮੁਹੱਲਾ ਵਾਸੀਆਂ ਨੂੰ ਮਜਬੂਰ ਹੋਣਾ ਪੈ ਰਿਹਾ ਹੈ, ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਬੰਦ ਸੀਵਰੇਜ ਇਲਾਕਾ ਨਿਵਾਸੀਆਂ ਨੇ ਇਸ ਸਿਸਟਮ ਸੰਬੰਧੀ ਕਈ ਵਾਰ ਨਗਰ ਨਿਗਮ ਕਪੂਰਥਲਾ ਨੂੰ ਸ਼ਿਕਾਇਤ ਕੀਤੀ ਹੈ, ਪਰ ਨਿਗਮ ਵਿਭਾਗ ਕਪੂਰਥਲਾ ਨੇ ਇਸ ਵੱਲ ਕੋਈ ਧਿਆਨ ਨਹੀਂ ਦਿੱਤਾ, ਜਿਸ ਤੋਂ ਬਾਅਦ ਇਲਾਕਾ ਨਿਵਾਸੀਆਂ ਸਮਾਜ ਸੇਵੀ ਸ਼ਹੀਦ ਊਧਮ ਸਿੰਘ ਸੇਵਾ ਸੁਸਾਇਟੀ ਦੇ ਪ੍ਰਧਾਨ ਅਵੀ ਰਾਜਪੂਤ, ਸ਼ਿਵ ਸੈਨਾ ਬਾਲ ਠਾਕਰੇ ਸ਼ਿੰਦੇ ਗਰੁੱਪ ਦੇ ਜ਼ਿਲ੍ਹਾ ਪ੍ਰਧਾਨ ਮੁਕੇਸ਼ ਕਸ਼ਯਪ ਅਤੇ ਇਲਾਕਾ ਨਿਵਾਸੀ ਡਾਕਟਰ ਸਾਦਕ ਅਲੀ ਨੇ ਬੰਦ ਪਏ ਸੀਵਰੇਜ ਸਿਸਟਮ ਨੂੰ ਲੈ ਕੇ ਨਗਰ ਨਿਗਮ ਖਿਲਾਫ ਰੋਸ ਪ੍ਰਗਟ ਕੀਤਾ ਹੈ ਨੇ ਨਗਰ ਨਿਗਮ ਕਪੂਰਥਲਾ ਦੇ ਕਮਿਸ਼ਨਰ ਤੋਂ ਮੰਗ ਉਠਾਈ ਹੈ ਕਿ ਬੰਦ ਪਏ ਸੀਵਰੇਜ ਸਿਸਟਮ ਨੂੰ ਜਲਦੀ ਤੋਂ ਜਲਦੀ ਖੋਲ੍ਹਿਆ ਜਾਵੇ। ਦੇਖੋ ਪੂਰੀ ਖਬਰ।
ਜੀ ਅਭੀ ਜੀ, ਕੀ ਮਾਮਲਾ ਸੀ ਜਿਹਨੂੰ ਲੈ ਕੇ ਅੱਜ ਮਹੱਲਾ ਡਾਕਟਰ ਸਾਦਕ ਅਲੀ ਤੁਸੀਂ ਖੜੇ ਆ, ਤੇ ਕੀ ਸਾਰਾ ਕੀ ਮਾਮਲਾ ਕੀ ਹੈ ਅੱਜ?
ਦੇਖੋ ਜੀ, ਤੁਸੀਂ ਸਾਰੇ ਜਾਣਦੇ ਆ ਕਿਉਂਕਿ ਮੈਂ ਹਲਕੇ ਦੇ ਲੋਕਾਂ ਦਾ ਸੇਵਾਦਾਰ ਹਾਂ। ਮੇਰੀ ਹਮੇਸ਼ਾ ਤੋਂ ਇਹ ਕੋਸ਼ਿਸ਼ ਰਹੀ ਆ ਕਿ ਕਪੂਰਥਲੇ ਹਲਕੇ ਜਿੱਥੇ ਜਿੱਥੇ ਸਾਡੇ ਮਾਤਾਵਾਂ ਨੂੰ, ਸਾਡੇ ਵੀਰਾਂ ਨੂੰ ਜਾਂ ਹਲਕੇ ਦੇ ਕਿਸੇ ਇੱਕ ਵਿਅਕਤੀ ਨੂੰ ਕੋਈ ਪਰੇਸ਼ਾਨੀ ਆਉਂਦੀ, ਉਹਦੀ ਪਹੁੰਚ ਜਿਹੜੀ ਆ ਮੇਰੇ ਤੱਕ ਆਉਂਦੀ ਹੈ ਤੇ ਉਹਨੂੰ ਮੈਂ ਕੋਸ਼ਿਸ਼ ਕਰਦਾ ਕਿ ਉਹਨੂੰ ਹੱਲ ਕਰਾਵਾਂ। ਡਾਕਟਰ ਸਾਦਿਕ ਅਲੀ ਮੁਹੱਲਾ ਜਿਹੜਾ ਓਪੋਜ਼ਿਟ ਸਿਟੀ ਥਾਣਾ, ਬੜਾ ਪੁਰਾਣਾ ਮੁਹੱਲਾ, ਇੱਥੇ ਬੜੇ ਬੜੇ ਲੋਕ, ਚੰਗੇ ਚੰਗੇ ਬੰਦੇ ਇੱਥੇ ਜਿਹੜੇ ਆ ਡਾਕਟਰ ਸਾਦਿਕ ਅਲੀ ਮੁਹੱਲੇ 'ਚ ਰਹਿ ਕੇ ਵਧੀਆ ਵਧੀਆ ਜਿਹੜੇ ਆ ਅਧਿਕਾਰੀ ਬਣ ਚੁੱਕੇ ਆ। ਤੇ ਇਸ ਮੁਹੱਲੇ ਦੇ ਵਿੱਚ ਅੱਜ ਇੰਨੇ ਬੁਰੇ ਹਾਲਾਤ ਆ। ਕਿਉਂ ਹਾਲਾਤ ਇੰਨੇ ਮਾੜੇ ਆ? ਅੱਜ ਵੀ ਜਿਹੜਾ ਕਪੂਰਥਲਾ ਕਾਰਪੋਰੇਸ਼ਨ ਬਣਨ ਤੋਂ ਬਾਅਦ ਲੋਕਾਂ ਨੂੰ ਉਲਝਾਇਆ ਕਾਹਦੇ 'ਚ ਪਿਆ? ਸੀਵਰੇਜ, ਲਾਈਟਾਂ ਤੇ ਪਾਣੀ ਦੇ ਵਿੱਚ। ਲੋਕ ਇਸ ਤੋਂ ਉੱਪਰ ਉੱਠ ਹੀ ਨਹੀਂ ਪਾ ਰਹੇ। ਇੱਕ ਪਾਸੇ ਕਮਿਸ਼ਨਰ ਸਾਹਿਬ, ਜਦੋਂ ਆ ਕਾਰਪੋਰੇਸ਼ਨ ਬਣੀ ਸੀ, ਉਸ ਤੋਂ ਬਾਅਦ ਕਮਿਸ਼ਨਰ ਸਾਹਿਬ ਨਵੇਂ ਆਏ, ਦੂਜੇ ਪਾਸੇ ਰਾਣਾ ਗੁਰਜੀਤ ਸਿੰਘ ਜਿਹੜੇ ਇੱਥੋਂ ਦੇ ਐਮਐਲਏ ਆ, ਉਹਨਾਂ ਨੇ ਲੋਕਾਂ ਨੂੰ ਕਿਹਾ ਸੀ ਕਿ ਤੁਹਾਨੂੰ ਇਹ ਗਿਫਟ ਦੇ ਰਹੇ ਹਾਂ ਕਪੂਰਥਲੇ ਨੂੰ। ਮੈਨੂੰ ਲੱਗਦਾ ਗਿਫਟ ਤੇ ਕੀ ਮਿਲਣਾ ਹੈ ਕਪੂਰਥਲੇ ਨੂੰ। ਅੱਜ ਲੋਕ ਇਹਨੂੰ ਸ਼ਰਾਪ ਮਹਿਸੂਸ ਕਰਦੇ ਪਏ ਆ ਜਿਹੜੀ ਕਾਰਪੋਰੇਸ਼ਨ ਬਣੀ ਆ, ਤੇ ਲੋਕ ਇੰਨੇ ਅੱਜ ਆਪਣੇ ਆਪ ਨੂੰ ਠੱਗਿਆ ਮਹਿਸੂਸ ਕਰ ਰਹੇ ਆ। ਇਹ ਉਹ ਲੋਕ ਆ ਜਿਹੜੇ ਸਮੇਂ-ਸਮੇਂ ਤੇ ਆਪਣੇ ਟੈਕਸਿਸ ਭਰਦੇ ਆ, ਘਰਾਂ ਦੇ ਵਿੱਚ ਸੀਵਰੇਜ ਦੇ, ਪ੍ਰਾਪਰਟੀ ਦੇ।
ਤਰ੍ਹਾਂ ਤਰ੍ਹਾਂ ਦੇ ਟੈਕਸ ਜਿਹੜੇ ਤਾਂ ਥੋਪੇ ਜਾਂਦੇ ਆ, ਉਹ ਭਰੇ ਜਾਂਦੇ ਆ। ਤੇ ਦੂਜੇ ਪਾਸੇ ਇੰਨੇ ਮਾੜੇ ਹਾਲਾਤ ਦੇ ਵਿੱਚ, ਇੰਨੇ ਸੀਵਰੇਜ ਜਾਮ ਦੇ ਵਿੱਚ, ਜਿੱਥੇ ਕਿ ਪਿਛਲੇ ਦਿਨੀ ਆਪਾਂ ਜਾਣਦੇ ਹਾਂ ਡੇਂਗੂ ਦੀ ਬਿਮਾਰੀਆਂ ਚੱਲਦੀਆਂ ਸੀ, ਥਾਂ ਥਾਂ ਤੇ ਇੰਨਾ ਗੰਦਾ ਪਾਣੀ ਜਮ੍ਹਾਂ ਹੋਇਆ ਪਿਆ, ਇੱਥੋਂ ਲੋਕਾਂ ਦੇ ਬੱਚਿਆਂ ਦੇ ਜਾਣਾ, ਸਾਡੇ ਬਜ਼ੁਰਗ ਖੜੇ ਆ, ਉਹਨਾਂ ਲਈ ਜਾਣਾ ਇੰਨਾ ਔਖਾ ਹੋਇਆ ਪਿਆ। ਤੇ ਕਾਰਪੋਰੇਸ਼ਨ ਢੰਡੋਰਾ ਕੀ ਪਿੱਟਦੀ ਆ ਕਿ ਕਪੂਰਥਲੇ 'ਚ ਹਰ ਪੱਖੋਂ ਜਿਹੜਾ ਵਿਕਾਸ ਹੋ ਰਿਹਾ, ਵਿਕਾਸ ਤੇ ਕਿਤੇ ਨਹੀਂ ਹੋ ਰਿਹਾ, ਸਿਰਫ ਵਿਨਾਸ਼ ਹੋ ਰਿਹਾ। ਤੇ ਉਹਦੀ ਜਿੰਦੀ ਜਾਗਦੀ ਤਸਵੀਰ ਤੁਹਾਡੇ ਮੀਡੀਆ ਅਦਾਰੇ ਦੇ ਸਾਹਮਣੇ ਦਿਖਾਈ ਜਾ ਰਹੀ ਆ। ਸੋ ਮੇਰੀ ਕਮਿਸ਼ਨਰ ਸਾਹਿਬ, ਜਿਹੜੇ ਮੇਅਰ ਆ, deputy mayor, senior deputy mayor, ਠੰਡ ਬਹੁਤ ਵਾ, ਸਾਨੂੰ ਸਾਰਿਆਂ ਨੂੰ ਪਤਾ, ਪਰ ਲੋਕਾਂ ਨੂੰ ਖੱਜਲ ਨਾ ਕਰੋ, ਲੋਕਾਂ ਦੀ ਬਾਂਹ ਫੜੋ। ਜੇ ਤੁਹਾਡੀਆਂ 20-20 ਹਜ਼ਾਰ ਤਨਖਾਹਾਂ ਲਾਈਆਂ, 50-50 MC ਬਣ ਗਏ, ਤੇ ਲੋਕਾਂ ਦੇ ਨਾਲ ਤਸ਼ੱਦਦ ਨਾ ਕਰੋ। ਵੋਟਾਂ ਇਹ ਨਹੀਂ ਹੈਗੀਆਂ ਕਿ ਅੱਜ ਤੁਸੀਂ ਲੈ ਲਈਆਂ ਤੇ ਵੋਟਾਂ ਆਉਣੀਆਂ ਹੀ ਨਹੀਂ। 5 ਸਾਲ ਬਾਅਦ ਜਾਂ 2 ਸਾਲ ਬਾਅਦ ਜਾਂ 3 ਸਾਲ ਬਾਅਦ MP, MLA, MC ਦੀਆਂ ਵੋਟਾਂ ਆਉਂਦੀਆਂ ਹੀ ਰਹਿੰਦੀਆਂ। ਉਹ ਹਾਲ ਨਾ ਹੋਵੇ ਕਿ ਜੋ ਤੁਸੀਂ ਵੋਟਾਂ ਮੰਗਣ ਆਓ ਹੱਥ ਜੋੜ ਕੇ, ਤੇ ਲੋਕ ਇੰਨੇ ਅੱਕੇ ਸਤੇ ਆ, ਤੁਹਾਡੇ ਕੁੜਤੇ ਪਜਾਮੇ ਲੀਰੋ ਲੀਰ ਕਰਨ 'ਚ ਟਾਈਮ ਨਹੀਂ ਲਾਣਗੇ। ਸੋ ਲੋਕਾਂ ਦੀ ਆਵਾਜ਼ ਨੂੰ ਇੰਨਾ ਨਾ ਦਬਾਓ ਕਿ ਉਹਨਾਂ ਦਾ ਡਰ ਹੀ ਖਤਮ ਹੋ ਜਾਵੇ। ਸੋ ਲੋਕਾਂ ਦੇ ਮਸਲੇ, ਜਿਹੜੀ ਬੁਨਿਆਦੀ ਸਹੂਲਤਾਂ, ਉਹਨਾਂ ਨੂੰ ਹੱਲ ਕਰਾਓ, ਕਿਉਂਕਿ ਸਾਡੇ ਵਿੱਚ ਅੱਜ ਮੁਕੇਸ਼ ਕਸ਼ਯਪ ਜੀ, ਜਿਨ੍ਹਾਂ ਨੇ ਆਪਣੇ ਸੱਦੇ ਤੇ ਮੈਨੂੰ ਬੁਲਾਇਆ ਸੀ, ਨੀਰਜ ਜੀ ਜੋ ਇੱਥੋਂ ਇਲੈਕਸ਼ਨ ਲੜ ਚੁੱਕੇ ਨੇ, ਰਿੰਕੂ ਜੀ ਜੋ ਮੁਹੱਲੇ ਦੀ ਜੋ ਵੀ ਪਰੇਸ਼ਾਨੀ ਹੁੰਦੀ ਉਹਦੇ ਲਈ ਹਮੇਸ਼ਾ ਤਤਪਰ ਰਹਿੰਦੇ ਆ। ਇਹ ਸਾਰੇ ਉਹ ਲੋਕ ਆ ਜਿਨ੍ਹਾਂ ਨੂੰ ਆਪਣੇ ਆਲੇ ਦੁਆਲੇ ਦੀ ਪੀੜ ਵਾ। ਸੋ ਲੋਕਾਂ ਦੀਆਂ ਮੁਸ਼ਕਲਾਂ ਹੱਲ ਕਰਾਓ, ਲੋਕਾਂ ਨੂੰ ਸੀਵਰੇਜ ਤੋਂ, ਗੰਦਗੀ ਚੋਂ ਨਿਜਾਤ ਦਿਵਾਓ।
ਹਾਂਜੀ ਮੁਕੇਸ਼ ਜੀ, ਕੀ ਸਮੱਸਿਆ ਸੀ ਜਿਹਨੂੰ ਲੈ ਕੇ ਅੱਜ ਇਕੱਠੇ ਹੋਏ ਆ?
ਅੱਜ ਦੇਖੋ ਜੀ, ਅਸੀਂ ਵਾਰਡ ਨੰਬਰ 25 ਵਿੱਚ ਸਾਰੇ ਮਹੱਲਾ ਨਿਵਾਸੀ, ਮੇਰਾ ਵੱਡਾ ਭਰਾ ਅਭੀ ਰਾਜਪੂਤ ਜੀ ਨੂੰ ਇਸ ਵਾਸਤੇ ਸੱਦਿਆ ਵਾ ਵੀ ਇਹਦਾ ਕੋਈ ਆਪਾਂ ਹੱਲ ਕਰੀਏ, ਵੀ ਬੜੇ ਕਾਫੀ ਟਾਈਮ ਤੋਂ ਇਸ ਮਹੱਲੇ ਦਾ ਨਾ ਸੁਧਾਰ ਨਹੀਂ ਹੋ ਰਿਹਾ ਵਾ, ਗੰਦਗੀ ਬੁਰਾ ਹਾਲ ਆ, ਨਾਲੀਆਂ ਦੇ ਵਿੱਚ ਕੋਈ ਕਰਮਚਾਰੀ ਨਹੀਂ ਆ ਰਿਹਾ ਵਾ ਤੇ ਬਿਮਾਰੀਆਂ ਦਾ ਜਿਹੜਾ ਵੱਧਦਾ ਜਾ ਰਿਹਾ ਹੈਗਾ ਵਾ। ਗਾਂਹ ਤੁਹਾਨੂੰ ਪਤਾ ਵਾ ਡੇਂਗੂ ਆ, ਠੰਡ ਦਾ ਮੌਸਮ ਚੱਲ ਰਿਹਾ ਵਾ, ਵੀ ਕਈ ਤਰ੍ਹਾਂ ਦੀ ਇੱਥੇ ਸੁਣਵਾਈ ਨਹੀਂ ਹੁੰਦੀ ਪਈ ਹੈ। ਵੀ ਅੱਜ ਮਜਬੂਰਨ ਸਾਨੂੰ ਸਾਡਾ ਵੱਡਾ ਵੀਰ ਵਾ, ਟਾਈਮ ਟਾਈਮ ਤੇ ਸਾਡੇ ਨਾਲ ਖੜੇ ਹੋਣ ਵਾਲੇ ਭਾਈ ਨੇ ਅਭੀ ਰਾਜਪੂਤ ਦੀ, ਹੁਣ ਉਹਨਾਂ ਦੇ ਨਾਲ ਮਹੱਲਾ ਨਿਵਾਸੀ ਰਿੰਕੂ ਭੰਡਾਰੀ ਜੀ ਆ, ਸਾਡੇ ਆਪਣੇ ਨੀਰਜ ਸ਼ਰਮਾ ਜੀ ਆਏ ਨੇ, ਬਾਕੀ ਸਾਰੇ ਭੈਣ ਜੀਆਂ ਨਾਲ ਖੜੀ ਆ। ਵੀ ਬੜਾ ਰੋਸ ਹੈਗਾ ਅੱਜ ਇਸ ਮਹੱਲੇ ਦੇ ਵਿੱਚ, ਵੀ ਬੁਰਾ ਹਾਲ ਹੋਇਆ ਪਿਆ, ਕਿਸੇ ਤਰ੍ਹਾਂ ਦੀ ਸੁਣਵਾਈ ਨਹੀਂ ਹੁੰਦੀ ਪਈ ਹੈ।
ਜੇ ਆਪਾਂ ਗੱਲ ਕਰੀਏ ਮੁਕੇਸ਼ ਜੀ, ਜਿਹੜੇ ਕਿ ਕੌਂਸਲਰ ਕਾਂਗਰਸ ਦੇ ਆ, ਮੇਅਰ ਕਾਂਗਰਸ ਦੀ ਹੈ, ਤਾਂ ਤੁਹਾਡੀ ਵਾਰਡ ਦਾ ਵੀ ਜਿਹੜੇ ਕਿ ਇਹ ਵਾਰਡ ਦੇ ਵੀ ਕੌਂਸਲਰ ਕਾਂਗਰਸੀ ਹੈ, ਤਾਂ ਫੇਰ ਵੀ ਕੰਮ ਨਾ ਹੋਵੇ ਤਾਂ ਕਿੱਦਾਂ ਦੇ ਦੇ ਇਹਦੀ?
ਦੇਖੋ, ਫਿਰ ਤੋਂ ਬੜੀ ਮਾੜੀ ਗੱਲ ਆ ਨਾ। ਦੇਖੋ, 52 MC ਆ, 52 ਵਾਰਡਾਂ ਦੇ ਵਿੱਚ 50 MC ਆ ਜੀ, ਹਨਾ। ਉਸ ਤੋਂ ਬਾਅਦ ਵੀ ਸਰਕਾਰ ਹੁੰਦੇ ਸਾਰ ਵੀ MLA Rana Gurjeet Singh Congress ਦਾ ਵਿਧਾਇਕ ਨੇ, ਵੀ ਕਈ ਤਰ੍ਹਾਂ ਦੀ ਸੁਣਵਾਈ ਨਹੀਂ ਹੁੰਦੀ ਪਈ ਆ, ਤਾਂ ਬਹੁਤ ਨਿੰਦਾਯੋਗ ਵਾ ਵੀ 50 MC ਦੇ ਬਾਵਜੂਦ ਵੀ ਦੇਖੋ ਮਹੱਲੇ ਦੇ ਵਿੱਚ ਕੋਈ ਸੁਧਾਰ ਨਹੀਂ ਹੋ ਰਿਹਾ ਵਾ। ਕਿ ਆਪਾਂ ਵੋਟਾਂ ਦਾ ਕੀ ਆਪਾਂ ਸੀਮਿਤ ਹੈਗੇ ਨੇ, ਵੀ ਦੇਖੋ, ਮਹੱਲੇ ਵਿੱਚ ਵਧੀਆ ਫੈਮਿਲੀ ਇੱਥੇ ਰਹਿ ਰਹੀ ਆ ਵਾ, ਬੱਚੇ ਖੇਡਦੇ ਆ। ਹੁਣ ਦੇਖੋ ਬੁਰਾ ਹਾਲ ਆ, ਸਾਰੇ ਬੱਚੇ ਆਪਣੇ ਆਪਣੇ ਕਮਰੇ ਵਿੱਚ ਬੰਦ ਪਏ ਨੇ। ਜੋ ਗੰਦਗੀ ਦੇ ਵਿੱਚ ਬੱਚੇ ਖੇਲੂਗੇ ਤਾਂ ਬਿਮਾਰੀ ਆਪਣੇ ਪੈਰਾਂ ਦੇ ਨਾਲ ਅੰਦਰ ਹੀ ਜਾਣੀ ਆ। ਵੀ ਆਪਣੀ ਬੇਨਤੀ ਆਈ ਮੈਂ ਕਰਦਾ, ਮੈਂ ਜ਼ਿਲ੍ਹਾ ਪ੍ਰਧਾਨ ਹਾਂ ਸ਼ਿਵ ਸੈਨਾ ਦਾ, ਵੀ ਬੇਨਤੀ ਹੈ ਵਾ ਭਾਈ, ਜੋ ਵੀ ਇਹਨਾਂ ਦੀ ਸਮੱਸਿਆ ਵਾ ਉਹ ਜਲਦ ਤੋਂ ਜਲਦ ਹੱਲ ਕੀਤੀ ਜਾਵੇ ਜੀ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸੁਮਾਨਾ ਜੀ।
ਹਾਂਜੀ, ਕਿਹੜਾ ਮੁਹੱਲਾ ਵਾ?
ਸੁਦਰ ਡਾਕਟਰ ਸਾਦਰ ਗਲੀ।
ਹਾਂਜੀ, ਕੀ ਮੁਸ਼ਕਲ ਕੀ ਆ ਰਹੀ ਹੈ?
ਦੇਖੋ, ਸਾਡੇ ਮੋਹਰੇ ਦੇਖੋ ਕਿੰਨਾ ਗੰਦ ਵਾ। ਅਸੀਂ ਰੋਟੀ ਖਾਣੀ ਵੀ ਸਾਡੀ ਤੰਗ ਹੋਈ ਹੋਈ ਆ। ਕੱਲ ਨੂੰ ਸਾਡੀਆਂ ਕੰਧਾਂ ਟੱਟ ਗਈਆਂ, ਫੇਰ ਕੌਣ ਜ਼ਿੰਮੇਦਾਰ ਆ? ਸਾਨੂੰ ਦੇਣਗੇ ਬਣਾ ਕੇ ਨਵੀਆਂ ਕੰਧਾਂ ਕਿ ਨਹੀਂ?
ਨਹੀਂ, ਕਿੰਨੇ ਟਾਈਮ ਤੋਂ ਮੁਸ਼ਕਲ ਆ ਰਹੀ ਹੈ?
ਇਹ ਕਾਫੀ ਟਾਈਮ ਤੋਂ ਹੀ ਹੋ ਗਈ ਆ।
ਤੇ ਇਸ ਸੰਬੰਧੀ ਕੋਈ ਕੰਪਲੇਂਟ?
ਕੀਤੀ ਆ, ਅਸੀਂ ਕਈ ਵਾਰੀ ਕੀਤੀ ਆ, ਕੋਈ ਹੱਲ ਨਹੀਂ ਹੋਇਆ। ਇਹ ਕਦੋਂ ਹੱਲ ਹੋਏਗਾ? ਕਿ ਜਦੋਂ ਸਾਡੀਆਂ ਕੰਧਾਂ ਥੱਲੇ ਡਿੱਗ ਜਾਣਗੀਆਂ ਉਦੋਂ ਹੱਲ ਹੋਏਗਾ? ਸਾਡੇ ਬੱਚੇ ਥੱਲੇ ਆਣਗੇ ਫੇਰ ਹੱਲ ਹੋਏਗਾ?
ਆਪਣੇ ਐਮਸੀ ਨੂੰ ਕਿਹਾ ਤੁਸੀਂ?
ਅਸੀਂ ਐਮਸੀ ਨੂੰ ਵੀ ਕਿਹਾ ਵਾ, ਕੋਈ ਹੱਲ ਨਹੀਂ ਹੋਇਆ। ਵੀ ਸਾਡੇ ਸੀਗੇ, ਆਏ ਸੀਗੇ, ਹੁਣ ਉਹਨਾਂ ਨੇ ਵੀ ਕੁਝ ਕਿਹਾ ਵਾ ਕਿ ਹੱਲ ਕਰੋ ਇਹਦਾ, ਤੇ ਕੋਈ ਹੱਲ ਨਹੀਂ ਹੁੰਦਾ ਪਿਆ ਇਸ ਟਾਈਮ ਤੇ।
ਤਾਂ ਹੁਣ ਤੁਸੀਂ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ?
ਅਸੀਂ ਕਹਿੰਦੇ ਆ ਕਿ ਸਾਰਾ ਮਹੱਲਾ ਸਾਡਾ ਸਹੀ ਹੋਣਾ ਚਾਹੀਦਾ, ਸਾਫ਼ ਸੁਥਰਾ ਹੋਣਾ ਚਾਹੀਦਾ, ਕੋਈ ਬਿਮਾਰੀ ਨਹੀਂ ਹੋਣੀ ਚਾਹੀਦੀ ਸਾਨੂੰ। ਇਹ ਤੋਂ ਹੀ ਬਿਮਾਰੀਆਂ ਅੰਦਰ ਹੋਣੀਆਂ, ਸਾਨੂੰ ਲੱਗਣੀਆਂ ਵਾ।
ਕਪੂਰਥਲਾ ਤੋਂ ਨਰੇਸ਼ ਖੋਸਲਾ ਦੀ ਰਿਪੋਰਟ।